ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ
ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
आईपीएस हत्यारों को, आईपीएस के हत्यारों को, मुर्दाबाद! हत्यारों को।
ਕਾਤਲਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਕਾਤਲਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਕਾਤਲਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਕਾਤਲਾਂ ਨੂੰ ਗ੍ਰਿਫਤਾਰ ਕਰੋ!
ਗਈ ਆ, ਉਹ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੀਤੀ ਗਈ ਹੈਗੀ ਆ। ਔਰ ਇਹ ਕਾਨੂੰਨ ਹੈਗਾ ਕਿ ਕਿਸੇ ਦਾ ਵੀ ਜੇ ਖੁਦਕਸ਼ੀ ਨੋਟ ਦੇ ਵਿੱਚ ਕਿਹਦਾ ਨਾਮ ਹੁੰਦਾ ਤਾਂ ਉਹਤੇ ਪਰਚਾ ਨਾ ਬਾਈ ਨੇਮ ਦਰਜ ਕਰਨਾ ਹੁੰਦਾ ਹੈ। ਇਸ ਕਰਕੇ ਇਹ ਸਰਕਾਰ ਜਿਹੜੀ ਹੈਗੀ ਆ, ਬੇਸ਼ੱਕ ਦੀ ਉਹਨਾਂ ਨੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਹੈਗਾ ਏਡੀਜੀਪੀ ਸਾਹਿਬ ਨੂੰ ਯਾਨੀ ਕਿ ਇੰਨਾ ਮਜਬੂਰ ਕਰ ਦਿੱਤਾ ਕਿ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ, ਜਿਹਦੇ ਕਿ ਬੰਦਾ ਕੋਈ ਸੋਚ ਨਹੀਂ ਸਕਦਾ। ਔਰ ਇੰਨਾ ਉਹਨਾਂ ਦਾ ਵੱਡਾ ਤਜਰਬਾ ਔਰ ਇੰਨੇ ਪੰਜਾਬ ਜਿਹੜੇ ਭਾਰਤ ਦੀ ਜਿਹੜੀ ਹਾਈਐਸਟ ਪੋਸਟ ਹੈ, ਉਹਦੇ ਉੱਪਰ ਉਹ ਪੋਸਟਡ ਸੀਗੇ। ਇਸ ਕਰਕੇ ਇਹਨਾਂ ਨੇ ਅਜਿਹੇ ਹਾਲਾਤ ਕਰ ਦਿੱਤੇ ਔਰ ਉਹ ਹਾਲਾਤਾਂ ਨੂੰ ਦੇਖਣਾ ਚਾਹੀਦਾ ਕਿ ਕਿੰਨਾ ਹਾਲਾਤਾਂ ਕਰਕੇ ਉਹ ਇਸ ਸਟੈਪ ਨੂੰ ਜਿਹੜਾ ਉਹਨਾਂ ਨੂੰ ਚੱਕਣਾ ਪਿਆ ਔਰ ਇਹ ਕੰਡੇ ਅਪਣਾ ਕੇ ਜਿਹੜਾ ਹੈਗਾ ਉੱਥੇ ਸਰਕਾਰ ਬਣਾਉਂਦੇ ਹੈਗੇ ਨੇ।
ਸਰ, ਇੱਕ ਛੋਟਾ ਸਵਾਲ ਆ, ਇਹਨਾਂ ਦੀ ਜਿਹੜੀ ਸੋਚ ਹੈ ਪੰਜਾਬ ਬਾਰੇ, ਉਹ ਕਿਸ ਤਰ੍ਹਾਂ ਦੀ ਹੈ?
ਸਾਰੇ ਆਪਾਂ ਜਾਣਦੇ ਹਾਂ, ਉਹਨਾਂ ਦੀ ਇਕੱਲੀ ਪੰਜਾਬ ਪ੍ਰਤੀ ਨਹੀਂ, ਉਹਨਾਂ ਦੇ ਸਾਰੇ ਦੇਸ਼ ਪ੍ਰਤੀ ਹੈਗੇ। ਬੇਸ਼ੱਕ ਦੀ ਕੋਈ ਵੀ ਰਾਜ ਹੈਗਾ, ਬੇਸ਼ੱਕ ਦੀ ਕੋਈ ਧਰਮ ਹੈਗਾ, ਬੇਸ਼ੱਕ ਦੀ ਕੋਈ ਵੀ ਜਾਤ ਹੈਗੀ ਆ ਔਰ ਬੇਸ਼ੱਕ ਦੀ ਕੋਈ ਵੀ ਜਿਹੜਾ ਵਰਗ ਹੈਗਾ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਇਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਆਪਦੇ ਫਾਇਦੇ ਵਾਸਤੇ ਯੂਜ਼ ਕਰਦੇ ਹੈਗੇ ਨੇ। ਔਰ ਹਰ ਵਕਤ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਦੇਸ਼ ਨੂੰ, ਮੇਰਾ ਤਾਂ ਖਿਆਲ ਲੱਗਦਾ ਕਿ ਜਿਸ ਹਿਸਾਬ ਨਾਲ ਹਾਲਾਤ ਚੱਲਦੇ ਨੇ ਔਰ ਦੇਸ਼ ਵਿੱਚ ਜਿਹੜਾ ਹੈਗਾ ਬਹੁਤ ਵੱਡੀ ਖਤਰੇ ਦਾ ਸਾਹਮਣਾ ਕਰਨਾ ਪੈਣਾ, ਬੇਸ਼ੱਕ ਦੀ ਉਹ ਅੰਦਰੂਨੀ ਖਤਰਾ ਹੋਵੇ, ਬੇਸ਼ੱਕ ਦੀ ਉਹ ਬਾਹਰਲਾ ਖਤਰਾ ਹੋਵੇ। ਔਰ ਆਪਾਂ ਸਾਰੇ ਜਾਣਦੇ ਹੈਗੇ ਕਿ ਅਜਿਹੇ ਹਾਲਾਤ ਬਣ ਰਹੇ ਨੇ ਕਿ ਅੱਜ ਜਿਹੜਾ ਹੈਗਾ ਸਾਰੇ ਦੇਸ਼ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਇਹਨਾਂ ਦੇ ਵਿੱਚ ਲੋਕ ਲਾਮਬੰਦ ਹੋ ਰਹੇ ਨੇ। ਔਰ ਜਿਸ ਹਿਸਾਬ ਨਾਲ ਚੱਲ ਰਿਹਾ ਹੈਗਾ, ਮੈਨੂੰ ਲੱਗਦਾ ਆਉਣ ਵਾਲੇ ਸਮੇਂ ਵਿੱਚ ਸਾਡੇ ਦੇਸ਼ ਵਿੱਚ ਜਿਹੜਾ ਕੋਈ ਅਜਿਹੇ ਹਾਲਾਤ ਪੈਦਾ ਹੋ ਜਾਣਗੇ ਕਿ ਸਾਡੇ ਇਹਨਾਂ ਸਰਕਾਰਾਂ ਨੂੰ ਜਿਹੜੀ ਝੂਠ ਦੇ ਸਹਾਰੇ ਜਿਹੜੀ ਚੱਲ ਕੇ ਗਲਤ ਢੰਗ ਅਪਣਾ ਕੇ ਜਿਹੜਾ ਹੈਗਾ ਸਰਕਾਰਾਂ ਚਲਾ ਰਹੀ ਹੈ, ਇਹਨਾਂ ਨੂੰ ਇੱਕ ਦਿਨ ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪੈਣਾ।
ਧੰਨਵਾਦ ਜੀ ਤੁਹਾਡਾ। ਅੱਜ ਦੇ ਮੁੱਦੇ ਦੇ ਬਾਰੇ ਕੀ ਕਹਿਣਾ ਚਾਹੋਗੇ?
ਜਿੱਦਾਂ ਤੁਸੀਂ ਸਭ ਜਾਣਦੇ ਹੋ, ਪਿਛਲੇ ਦਿਨੀ ਹਰਿਆਣਾ ਦੇ ਆਈਪੀਐਸ ਅਫਸਰ ਨੇ ਸੁਸਾਈਡ ਕਰ ਲਿਆ ਸੀ। ਉਸ ਰੋਸ ਦੇ ਵਜੋਂ ਅੱਜ ਪੂਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਕੈਂਡਲ ਮਾਰਚ ਕੱਢੀ ਜਾ ਰਹੀ ਆ। ਜਿਹੜੇ ਉਸ ਦੋਸ਼ੀ ਆ, ਉਸ ਕੇਸ ਦੇ ਵਿੱਚ ਅਪਰਾਧੀ ਆ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਜਿਹੜੀ ਕੇਂਦਰ ਸਰਕਾਰ ਆ ਜਾਂ ਬੀਜੇਪੀ ਸਰਕਾਰ ਆ, ਇਹ ਦਲਿਤ ਵਿਰੋਧ ਸਰਕਾਰ ਆ। ਜੇ ਇੱਕ ਐਡਾ ਵੱਡਾ ਆਈਪੀਐਸ ਅਫਸਰ ਦੇ ਨਾਲ ਐਡੀ ਵੱਡੀ ਦੁਰਘਟਨਾ ਵਾਪਰ ਸਕਦੀ ਹੈ ਤੇ ਆਮ ਜਨਤਾ ਦਾ ਦੇਖੋ ਕੀ ਹਾਲ ਹੋ ਸਕਦਾ। ਤੇ ਅਸੀਂ ਸਰਕਾਰ ਦੇ ਕੋਲ ਮੰਗ ਕਰਦੇ ਹਾਂ ਕਿ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੀ ਬਣਦੀ ਜਿਹੜੀ ਸਜ਼ਾ ਹੈਗੀ ਦਿੱਤੀ ਜਾਵੇ ਤੇ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ ਅੱਜ ਦੇ?
ਮੈਂ ਦੱਸਣਾ ਚਾਹੁੰਦਾ, ਮੈਂ ਤੁਲਸੀ ਰਾਮ ਖੋਸਲਾ, ਜਨਰਲ ਸੈਕਟਰੀ ਕਪੂਰਥਲਾ ਕਾਂਗਰਸ ਪਾਰਟੀ ਵੱਲੋਂ, ਔਰ ਅੱਜ ਜੋ ਅਸੀਂ ਕੈਂਡਲ ਮਾਰਚ ਕੱਢਿਆ ਮਾਨਯੋਗ ਐਮਐਲਏ ਧਾਲੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ, ਜੋ ਕਿ ਪਿਛਲੇ ਦਿਨੀ ਪਵਨ ਕੁਮਾਰ ਆਈਪੀਐਸ ਨੇ ਖੁਦਕੁਸ਼ੀ ਕੀਤੀ ਆ, ਉਹ ਇੱਕ ਸਾਬਤ ਕਰਦੀ ਆ ਕਿ ਮਨੂਵਾਦੀ ਸੋਚ ਜਿਹੜੀ ਆ ਦਲਿਤ ਵਿਰੋਧੀ ਆ ਔਰ ਬੀਜੇਪੀ ਸਰਕਾਰ ਦਾ ਜਿਹੜਾ ਵਤੀਰਾ ਆ, ਉਹ ਹਮੇਸ਼ਾ ਦਲਿਤ ਵਿਰੋਧੀ ਰਿਹਾ। ਜਿਵੇਂ ਕਿ ਯੂਪੀ ਦੇ ਵਿੱਚ ਸ੍ਰੀ ਹਰੀਓਮ ਵਾਲਮੀਕੀ ਦਾ ਕਤਲ ਹੋਇਆ ਔਰ ਉਸ ਤੋਂ ਵੱਡਾ ਜਿਹੜਾ ਸਰਵਉੱਚ ਨਿਆਂਪਾਲਕ ਮੰਦਰ ਸੁਪਰੀਮ ਕੋਰਟ ਦੇ ਚੀਫ ਜਸਟਿਸ ਮਿਸਟਰ BR Gavai ਤੇ ਜੋ ਬੇਇੱਜ਼ਤ ਕੀਤਾ ਗਿਆ, ਉਹ ਭਾਰਤ ਦੇ 140 ਕਰੋੜ ਲੋਕਾਂ ਦਾ ਘਾਣ ਹੋਇਆ ਔਰ ਸ਼ਰਮਸ਼ਾਰ ਹੋਏ ਔਰ ਦੁਨੀਆ ਦੇ ਅੰਦਰ ਪੂਰਾ ਭਾਰਤ ਦੇਸ਼ ਸ਼ਰਮਸ਼ਾਰ ਹੋਇਆ। ਔਰ ਅਸੀਂ ਇਹ ਮੰਗ ਕਰਦੇ ਹਾਂ ਮਾਨਯੋਗ ਰਾਸ਼ਟਰਪਤੀ ਜੀ ਕੋਲੋਂ ਵੀ ਸਰਕਾਰਾਂ ਨੂੰ, ਤਿੰਨਾਂ ਹੀ ਸਰਕਾਰਾਂ ਨੂੰ ਤਲਬ ਕੀਤਾ ਜਾਵੇ, ਹਰਿਆਣਾ, ਯੂਪੀ ਔਰ ਸੈਂਟਰ ਗਵਰਨਮੈਂਟ ਨੂੰ ਤਲਬ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਔਰ ਜਲਦੀ ਤੋਂ ਜਲਦੀ ਪਵਨ ਕੁਮਾਰ ਦੇ ਕਾਤਲਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਇਹਦੇ ਨਾਲ
ਸਰ, ਜਿਹੜੇ ਛੋਟੇ ਜਿਹੇ ਬੱਚੇ ਅੱਜ ਕੱਲ੍ਹ, ਉਹਨਾਂ ਨਾਲ ਕੁਕਰਮ ਬਹੁਤ ਜ਼ਿਆਦਾ ਹੋ ਰਿਹਾ।
ਹਾਂਜੀ।
ਤੇ ਉਹਦੇ ਬਾਰੇ?
ਔਰ ਇਹਦੀ ਸ਼ਰਾਰਤ ਜਿਹੜੀ ਹੈ, ਇਹ ਸਾਰੀ ਦੀ ਸਾਰੀ ਸੈਂਟਰ ਗਵਰਨਮੈਂਟ ਦੀ ਸ਼ਰਾਰਤ ਹੈ ਔਰ ਉਹਨਾਂ ਦੇ ਹੀ ਸ਼ਰਾਰਤੀ ਅਨਸਰ ਆ। ਜੇਕਰ ਦੇਖਿਆ ਜਾਵੇ ਕਿ ਪਿਛਲੇ ਦਿਨੀ ਹੁਸ਼ਿਆਰਪੁਰ 'ਚ ਕਾਤਲ ਹੋਇਆ ਔਰ ਉਸ ਕਾਤਲ ਦਾ ਪਿਛਲਾ ਰਿਕਾਰਡ ਦੇਖਿਆ ਜਾਵੇ ਤਾਂ ਉਹ ਪਿੱਛੇ ਵੀ ਕਾਤਲ ਬਹੁਤ ਵੱਡਾ ਕਾਤਲ ਆ। ਇਸ ਕਰਕੇ ਸਰਕਾਰ ਦੀਆਂ ਇਹ ਘਿਨਾਉਣੀਆਂ ਹਰਕਤਾਂ ਆ, ਕਿਉਂਕਿ ਪੰਜਾਬ ਦੇ ਅੰਦਰ ਜੇ ਦੇਖ ਲਈਏ ਤਾਂ ਪ੍ਰਵਾਸੀ ਆਏ ਹੋਏ ਨੇ, ਪ੍ਰਵਾਸੀਆਂ ਦੀ ਆਈਡੀ ਕਿਤੇ ਵੀ ਕੋਈ ਵੀ ਨਿਸ਼ਾਨ ਨਹੀਂ ਆ ਔਰ ਨਾ ਹੀ ਸਰਕਾਰ ਨੇ ਅੱਜ ਤੱਕ ਕੋਈ ਡੈਸਕ ਲਾਇਆ ਵੀ ਇਹਨਾਂ ਦੀ ਆਈਡੀ ਨੂੰ ਚੈੱਕ ਕੀਤਾ ਜਾਵੇ। ਇਹਦਾ ਮਤਲਬ ਹੈ ਕਿ ਸੈਂਟਰ ਗਵਰਨਮੈਂਟ ਦੀ ਜਾਣਬੁੱਝ ਕੇ ਪੰਜਾਬ ਦੇ ਅੰਦਰ ਹੋਰ ਸਟੇਟਾਂ ਦੇ ਅੰਦਰ ਘਾਣ ਕਰਨ ਦੀ ਸਾਜ਼ਿਸ਼ ਹੈ।
Thank you ਜੀ।